ਜਦੋਂ ਕਿਸੇ ਬੱਚੇ ਨੂੰ ਰੋਟੀ ਪਾਉਂਗੇ ਤੇ ਫਿਰ ਇਹੀ ਕੁਝ ਹੋਊਗਾ। ਕਿ ਜਾਣੋ ਕੀ ਕੀ ਤੁਸੀਂ ਰੋਟੀ ਕੀ ਪਾਈ ਕੀ ਕੁਝ ਕੀਤਾ ਕੋਈ ਅਸਾਂ ਪੂਰੀ ਇੰਡਸਟਰੀ ਦੇ ਬਾਰੇ ਦੱਸੋ ਸਾਰਾ ਜੇ ਤੁਹਾਡੇ ਉੱਤੇ ਗੱਲ ਹੋਈ ਹੈ। ਤੁਸੀਂ ਅੱਗੇ ਟਿਕਦੇ ਹੋ ਤੁਸੀਂ ਦੱਸੋਗੇ ਕਿ ਕੀ ਰੋਟੀ ਪਾਈ ਤੁਹਾਡੇ ਕੋਲ ਪਲੇ ਸੁੰਦਰ ਚਰਲਾ ਦੀ ਖਬਰ ਦੇਲਿਕ ਉਸ ਪੰਜਾਬੀ ਤੁਸੀਂ ਦੇਖ ਰਹੇ ਹੋ ਤਾਂ ਮੈਂ ਹਾ ਦੀਪ ਸੰਦੀਪ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਹਿਰਾਸਤ ਦੇ ਵਿੱਚ ਲਏ ਜਾਣ ਤੋਂ ਬਾਅਦ ਪ੍ਰੋਡਿਊਸਰ ਪਿੰਕੀ ਧਾਲੀਵਾਲ ਦਾ ਪਹਿਲਾ ਬਿਆਨ ਜਿਹੜਾ ਸਾਹਮਣੇ ਆਇਆ ਜਿਸ ਵਿੱਚ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇ ਕਿਸੇ ਦੇ ਬੱਚੇ ਨੂੰ ਰੋਟੀ ਪਾਉਗੇ ਤਾਂ ਐਦਾਂ ਹੀ ਹੋਵੇਗਾ ਤੁਹਾਨੂੰ ਦੱਸ ਜੀ ਕਿ ਮਸ਼ਹੂਰ ਗਾਇਕਾ ਸੁਨੰਧਾ ਸ਼ਰਮਾ ਜੋ ਕਿ ਲੰਮੇ ਸਮੇਂ ਤੋਂ ਅਮਰਾਡੀਆ ਦੇ ਵਿੱਚੋਂ ਕੰਮ ਕਰਦੇ ਨਜ਼ਰ ਆਏ ਨੇ ਤਾਂ ਹੁਣ ਉਹਨਾਂ ਵੱਲੋਂ ਆਪਣੇ ਹੀ ਪ੍ਰੋਡਿਊਸਰ ਪਿੰਕੀ ਧਾਲੀ ਉੱਪਰ ਕਾਫੀ ਵੱਡੇ ਇਲਜ਼ਾਮ ਲਗਾਏ ਗਏ ਨੇ ਇਸ ਤੋਂ ਬਾਅਦ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਜਿਹੜੀਆਂ ਪੋਸਟ ਪਾਈ ਗਈ ਸੀ ਜਿਸ ਦੇ ਵਿੱਚ ਉਹਨਾਂ ਨੇ ਆਪਣਾ ਸਾਰਾ ਦਰਦ ਬਿਆਨ ਕੀਤਾ ਸੀ ਕਿ ਉਹ ਕਿਸ ਦੌਰ ਦੇ ਵਿੱਚੋਂ ਗੁਜ਼ਰ ਰਹੇ ਨੇ ਤਾਂ ਤੁਹਾਨੂੰ ਦੱਸਦੀ ਕਿ ਪੋਸਟ ਦੇ ਵਿੱਚ ਸੁਨੰਦਾ ਸ਼ਰਮਾ ਇਹ ਕਹਿੰਦੇ ਨਜ਼ਰ ਆਏ ਕਿ ਹੁਣ ਮੇਰੇ ਤੇ ਰਹਿਮ ਕਰੋ 2 ਸਾਲ ਹੋ ਗਏ ਮੈਨੂੰ ਇਹ ਸਭ ਕੁਝ ਚਲਦੀ ਨੂੰ ਤਾਂ ਮੇਰੇ ਕੋਲ ਰਹਿਣ ਦੇ ਲਈ ਘਰ ਵੀ ਨਹੀਂ ਹੈਗਾ ਮੈਂ ਹਲੇ ਆਪਣੇ ਪਿਤਾ ਵਾਲੇ ਗਮ ਦੇ ਵਿੱਚੋਂ ਬਾਹਰ ਵੀ ਨਹੀਂ ਆਈ ਕਿ ਤੁਸੀਂ ਮੈਨੂੰ ਨਵਾਂ ਰੋਗ ਜਿਹੜਾ ਲਾ ਦਿੱਤਾ ਹੈ ਤਾਂ ਤੁਹਾਨੂੰ ਦੱਸਦੀ ਕਿ ਇਸ ਭਾਵਕ ਪੋਸਟ ਤੋਂ ਬਾਅਦ ਸੁਨੰਦਾ ਸ਼ਰਮਾ ਦੇ ਲਈ ਸਭ ਦਾ ਹੜ ਆ ਗਿਆ ਸੀ ਜਿਹੜੇ ਫੈਨਸ ਨੇ ਉਹ ਵੀ ਸਪੋਰਟ ਦੇ ਵਿੱਚ ਆਏ ਸੀ ਵੱਡੇ ਪੋਲੀਟਿਕਲੀ ਤੌਰ ਤੇ ਵੀ ਤੁਹਾਨੂੰ ਦੱਸਦੀ ਕਿ ਪੰਜਾਬ ਰਾਜ ਮੈਲਾ ਕਮਿਸ਼ਨ ਦੀ ਚੇਅਰਮੈਨ ਰਾਜ ਲਾਲੀ ਗਿੱਲ ਵੱਲੋਂ ਇਸ ਮਾਮਲੇ ਤੇ ਤੁਰੰਤ ਐਕਸ਼ਨ ਲੈਂਦਿਆਂ ਐਫ ਆਈ ਆਰ ਦਰਜ ਕਰਦੇ ਹੁਕਮ ਦਿੱਤੇ ਗਏ ਤੇ ਉਸ ਤੋਂ ਬਾਅਦ ਪ੍ਰੋਡਿਊਸਰ ਪਿੰਕੀ ਢਾਲੀਵਾਲ ਨੂੰ ਅਰੈਸਟ ਕਰ ਲਿਆ ਗਿਆ ਹੈ ਤਾਂ ਤੁਹਾਨੂੰ ਦੱਸਦੀ ਕਿ ਹੁਣ ਉਹਨਾਂ ਦਾ ਪਹਿਲਾ ਬਿਆਨ ਹੈ ਜਿਹੜਾ ਨਿਕਲ ਕੇ ਸਾਹਮਣੇ ਆਇਆ ਜਿਸ ਦੇ ਵਿੱਚ ਪ੍ਰੋਡਿਊਸਰ ਪਿੰਕੀ ਢਾਲੀਵਾਲ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੇ ਕਿਸੇ ਦੇ ਬੱਚੇ ਨੂੰ ਰੋਟੀ ਪਾਉਂਗੇ ਤਾਂ ਐਦਾਂ ਹੀ ਹੋਵੇਗਾ ਤਾਂ ਤੁਹਾਨੂੰ ਦੱਸਦੀ ਕਿ ਪੋਸਟ ਦੇ ਵਿੱਚ ਸੁਨੰਦਾ ਸ਼ਰਮਾ ਵੱਲੋਂ ਕਾਫੀ ਭਾਵੁਕ ਗੱਲਾਂ ਜਿਹੜੀਆਂ ਕਈਆਂ ਗਈਆਂ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ 2 ਸਾਲ ਹੋ ਗਏ ਨੇ ਇਕੱਲੀ ਨੂੰ ਸਭ ਕੁਝ ਸੰਭਾਲਦੀ ਨੂੰ ਹਿੰਮਤ ਵੀ ਕਿਸੇ ਵੇਲੇ ਜਵਾਬ ਦੇ ਦਿੰਦੀ ਆ ਮੈਨੂੰ ਮੇਰੇ ਪਿਓ ਦੇ ਜਾਨ ਦੇ ਗਮ ਚੋਂ ਹਲੇ ਤੱਕ ਮੈਂ ਬਾਹਰ ਨਹੀਂ ਆਈ ਕਿ ਤੁਸੀਂ ਨਵੇਂ ਰੋਗ ਲਾ ਦਿੱਤੇ ਮੈਨੂੰ ਮੇਰੀ ਰੋਜ਼ ਰੋਟੀ ਤੇ ਲੱਤ ਮਾਰਦੇ ਹੋ ਥੋੜਾ ਜਿਹਾ ਤੇ ਰਹਿਮ ਕਰੋ ਕਰ ਤੱਕ ਨਹੀਂ ਹੈਗਾ ਮੇਰੇ ਕੋਲ ਰੋਟੀ ਜੋਗਾ ਤਾਂ ਛੱਡ ਦਿਓ ਤੇ ਨਾਲ ਹੀ ਉਹਨਾਂ ਨੇ ਸੀਐਮ ਭਗਵੰਤ ਸਿੰਘ ਮਾਨ ਨੂੰ ਵੀ ਇਸ ਪੋਸਟ ਦੇ ਵਿੱਚ ਅਟੈਕ ਕੀਤਾ ਸੀ ਅਤੇ ਸੁਨੰਦਾ ਸ਼ਰਮਾ ਨੇ ਇੰਪੋਰਟੈਂਟ ਨੋਟਿਸ ਦੇ ਵਿੱਚ ਦੱਸਿਆ ਸੀ ਕਿ ਉਹ ਇੱਕ ਇੰਡੀਪੈਂਡੈਂਟ ਆਰਟਿਸਟ ਹੈ ਉਹ ਕਿਸੇ ਦੇ ਨਾਲ ਵੀ ਬੌਂਡ ਨਹੀਂ ਹੈ ਪਰ ਕੁਝ ਲੋਕਾਂ ਵੱਲੋਂ ਉਸ ਬਾਰੇ ਝੂਠੀਆਂ ਅਫਵਾਹਾਂ ਫਲਾਈਆਂ ਜਾ ਰਹੀਆਂ ਨੇ ਕਿ ਉਹ ਉਹਨਾਂ ਦੇ ਨਾਲ ਇਕਰਾਰਨਾਮੇ ਦੇ ਵਿੱਚ ਵੱਜੀ ਹੋਈ ਹੈ ਤੇ ਨਾਲ ਹੀ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਸੀ ਕਿ ਜੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਲੈ ਕੇ ਸਾਹਮਣੇ ਆਉਂਦਾ ਹੈ ਤੇ ਉਸ ਤੇ ਕਾਰਵਾਈ ਹੋਵੇਗੀ ਤਾਂ ਹੁਣ ਤੁਹਾਨੂੰ ਦੱਸ ਜੀ ਕਿ ਸੁਨੰਦਰ ਸ਼ਰਮਾ ਦੇ ਪ੍ਰੋਡਿਊਸਰ ਪਿੰਕੀ ਢਾਲੀਵਾਲ ਜੋ ਕਿ ਅਮਰ ਰੇਡੀਓ ਕੰਪਨੀ ਦੇ ਮਾਲਕ ਨੇ ਤੇ ਲੰਮਾ ਸਮਾਂ ਸੁਨੰਦਰ ਸ਼ਰਮਾ ਤੇ ਪਿੰਕੀ ਢਾਲੀਵਾਲ ਇਕੱਠੇ ਕੰਮ ਕਰਦੇ ਨਜ਼ਰ ਆਏ ਨੇ ਸੁਨੰਦਰ ਸ਼ਰਮਾ ਨੂੰ ਤੁਹਾਨੂੰ ਦੱਸਦੀ ਕਿ ਫਰਸ਼ ਤੋਂ ਲੈ ਕੇ ਅਰਸ਼ਾਂ ਤੱਕ ਦਾ ਜਿਹੜਾ ਸਫ਼ਰ ਆ ਉਹ ਇਸ ਦੌਰ ਦੇ ਵਿੱਚ ਹੋਇਆ ਜਿੱਥੇ ਸੁਨੰਦਰ ਸ਼ਰਮਾ ਨੇ ਬੈਕ ਟੂ ਬੈਕ ਅਮਨ ਆਡੀਓ ਦੇ ਵਿੱਚ ਹਿੱਟ ਤੋਂ ਹਿੱਟ ਗਾਣੇ ਦਿੱਤੇ ਨੇ ਪਰ ਹੁਣ ਦੀ ਜੇ ਗੱਲ ਕਰੀਏ ਤਾਂ ਸੁਨੰਦਰ ਸ਼ਰਮਾ ਅਤੇ ਉਹਨਾਂ ਦੇ ਪ੍ਰੋਡਿਊਸਰ ਦੇ ਵਿੱਚ ਵਿਵਾਦ ਆ ਜਿਹੜਾ ਨਿਕਲ ਕੇ ਸਾਹਮਣੇ ਆਇਆ ਸੁਨੰਦਰ ਸ਼ਰਮਾ ਨੇ ਇਹ ਵੀ ਗੱਲ ਇੱਥੇ ਸਾਫ਼ ਕੀਤੀ ਹੈ ਕਿ ਉਹ 2 ਸਾਲ ਤੋਂ ਇਨਾ ਚੀਜ਼ਾਂ ਦੇ ਨਾਲ ਜੂਝ ਰਹੀ ਹੈ ਹੌਣ ਉਸਨੇ ਪੋਸਟ ਪਾ ਕੇ ਸਾਰੀਆਂ ਗੱਲਾਂ ਜਦੋਂ ਕਲੀਅਰ ਕੀਤੀਆਂ ਨੇ ਸੋਸ਼ਲ ਮੀਡੀਆ ਤੇ ਆਪਣੇ ਬਿਆਨ ਜਦੋਂ ਪੇਸ਼ ਕੀਤੇ ਤਾਂ ਉਸ ਤੋਂ ਬਾਅਦ ਪੰਜਾਬ ਰਾਜ ਮੈਲਾ ਕਮਿਸ਼ਨ ਦੇ ਚੇਅਰਪਰਸਨ ਜਿਹੜੇ ਰਾਜ ਲਾਲੀ ਗਿੱਲ ਨੇ ਉਹਨਾਂ ਨੇ ਇਸ ਮਾਮਲੇ ਤੇ ਤੁਰੰਤ ਐਕਸ਼ਨ ਲਿਆ ਤੇ ਸੁਨੰਦਾ ਸ਼ਰਮਾ ਦੀ ਸਪੋਰਟ ਕਰ ਦਿਆ ਉਹਨਾਂ ਨੇ ਪ੍ਰੋਡਿਊਸਰ ਪਿੰਕੀ ਢਾਲੀਵਾਲ ਨੂੰ ਜਿਹੜਾ ਅਰੈਸਟ ਕਰਨ ਦੀ ਜਿਹੜੀ ਗੱਲ ਵੀ ਆਖੀ ਸੀ ਤਾਂ ਇਸ ਮੌਕੇ ਉਹਨਾਂ ਨੂੰ ਅਰੈਸਟ ਵੀ ਜਿਹੜਾ ਕੀਤਾ ਗਿਆ ਰਾਜਕੌਰ ਲਾਲੀ ਗਿੱਲ ਦੇ ਐਕਸ਼ਨ ਲੈਣ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਉਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਹੁਣ ਥਾਣੇ ਦੇ ਵਿੱਚੋਂ ਪ੍ਰੋਡਿਊਸਰ ਪਿੰਕੀ ਢਾਲੀਵਾਲ ਦਾ ਪਹਿਲਾ ਬਿਆਨ ਆਇਆ ਜਿਸ ਦੇ ਵਿੱਚ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇ ਕਿਸੇ ਦੇ ਬੱਚੇ ਨੂੰ ਰੋਟੀ ਪਾਉਂਗੇ ਤਾਂ ਫਿਰ ਐਦਾਂ ਹੀ ਹੋਵੇਗਾ ਤਾਂ ਹੁਣ ਦੇਖਣਾ ਹੋਵੇਗਾ ਕਿ ਸੁਨੰਦਾ ਸ਼ਰਮਾ ਵੱਲੋਂ ਅੱਗੇ ਹੋਰ ਕੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਹਨ ਤਾਂ ਤੁਹਾਨੂੰ ਦੱਸ ਜੀ ਕਿ ਸੁਨੰਦਾ ਸ਼ਰਮਾ ਨੇ ਆਪਣੀ ਐਫ ਆਈ ਆਰ ਦੇ ਵਿੱਚ 220 ਕਰੋੜ ਰੁਪਏ ਤੱਕ ਦੇ ਹੜੱਪਣ ਦੇ ਜਿਹੜੇ ਇਲਜ਼ਾਮ ਨੇ ਉਹ ਵੀ ਆਪਣੇ ਪ੍ਰੋਡਿਊਸਰ ਤੇ ਲਾਏ ਨੇ ਤੇ ਉਸ ਤੋਂ ਇਲਾਵਾ ਕਾਫੀ ਹੋਰ ਵੀ ਗੰਬੀਰ ਇਲਜ਼ਾਮਾਤ ਲਗਾਏ ਨੇ ਕਿ ਮੇਰੀ ਕਮਾਈ ਤੋਂ ਪ੍ਰੋਡਿਊਸਰਾਂ ਵੱਲੋਂ ਆਪਣੀ ਜਿਹੜੀ ਨਿੱਜੀ ਜਾਇਦਾਦ ਹੈ ਉਹ ਵੀ ਬਣਾਈ ਗਈ ਆ ਤਾਂ ਪਹਿਲਾ ਬਿਆਨ ਕੀ ਆਇਆ ਪ੍ਰੋਡਿਊਸਰ ਦਾ ਅਰੈਸਟ ਹੋਣ ਤੋਂ ਬਾਅਦ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਲੈਨੇ ਆ ਤਸਵੀਰਾਂ ਦੇ ਵਿੱਚ ਦੇਖਦੇ ਸਨ ਬੋਤਲ ਫੜੇ ਵਿੱਚ ਮਜੂਦ ਦਿੱਤੇ ਕਿ ਪੀਜੀ ਦਾ ਨਿਵਾਸੀ ਕਰਤਾ ਨਿਵਾਸੂ ਨੀਤੇ ਨੇ ਜੀ ਰਾਤੀ ਅਰਸ਼ਕੀਤਾ ਗਿਆਨ ਤੁਸੀਂ ਕੁਝ ਕਹਿਣਾ ਚਾਹਾਂਗੇ ਤੁਸੀਂ ਕੁਝ ਕਹਿਣਾ ਚਾਹੋਗੇ ਕਿ ਕਿਉਂ ਤੁਹਾਨੂੰ ਗ੍ਰਫਟਾਰ ਕੀਤਾ ਕੀ ਗੱਲਬਾਤ ਕਹਿਣਾ ਜਿਵੇਂ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਉਂਗੇ ਤੇ ਫਿਰ ਇਹੀ ਕੁਝ ਹੋਊਗਾ ਕਹਾਂ ਜਾਣੂ ਕੀ ਕੀ ਤੁਸੀਂ ਰੋਟੀ ਕੀ ਪਾਈ ਕੀ ਕੁਝ ਕੀਤਾ ਕੋਈ ਅਸਾਂ ਪੂਰੀ ਇੰਡਸਟਰੀ ਬਾਰੇ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਉੱਤੇ ਗੱਲ ਹੋਈ ਤੁਸੀਂ ਅੱਗੇ ਟਿੱਕਿਆ ਤੇ ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ ਤੁਹਾਡੇ ਕੋਲ ਪਲੇ ਹੈ ਬੰਦਾ ਚਰਲਾ ਕਰਦਾ ਪਲੀਜ਼